Audio Jungle. Preview. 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 Preview.
Singh ji.
ਕਿਹੜਾ ਪਿੰਡ ਹੈ ਜੀ?
ਖੇਮਾ ਖੇੜਾ ਜੀ।
ਅੱਛਾ, ਜਸਵਿੰਦਰ ਸਿੰਘ ਪੱਪੂ ਜੋ ਸਰਪੰਚੀ ਦੀ ਚੋਣ ਜਿੱਤੇ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਹੀ ਵਧੀਆ ਇਨਸਾਨ ਨੇ ਜੀ, ਤੇ ਇਹਨਾਂ ਬਾਰੇ ਕੁਝ ਕਹਿਣ ਤੋਂ ਪਹਿਲਾਂ ਇਹਨਾਂ ਨੂੰ ਜੋ ਜਨਤਾ ਦਾ ਮੈਂਡੇਟ ਮਿਲਿਆ ਹੈ, ਇਹਦੇ ਵਿੱਚ ਅਸੀਂ ਬਹੁਤ ਖੁਸ਼ ਹਾਂ ਜੀ। ਇਹਨਾਂ ਬਾਅਦ ਵੋਟਾਂ ਦੇ ਬਾਅਦ ਇਹਨਾਂ ਨੇ ਕੋਈ ਨਿਕਾਸ ਦੇ ਕੰਮ ਬਾਰੇ, ਵਿਕਾਸ ਬਾਰੇ, ਸਾਰਾ ਕੰਮ ਬਾਰੇ ਬਹੁਤ ਜ਼ਿਆਦਾ ਅੱਛਾ ਸੋਚ ਰੱਖਦੇ ਨੇ, ਇਸੇ ਕਰਕੇ ਲੋਕਾਂ ਨੇ ਇਹਨੂੰ ਸਹਿਮਤੀ ਦਿੱਤੀ ਹੈ।
ਹਾਂਜੀ, ਕੀ ਨਾਂ ਜੀ ਆਪਣਾ ਜੀ? ਕੀ ਨਾਮ ਹੈ ਜੀ ਆਪਣਾ?
ਜਸਵਿੰਦਰ ਸਿੰਘ ਪੱਪੂ, ਪਿੰਡ ਖੇਮਾ ਖੇੜਾ ਤੋਂ ਜੀ।
ਅੱਛਾ, ਜੋ ਇਹ ਸਰਪੰਚੀ ਦੀ ਚੋਣ ਜਿੱਤੇ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਇਹ ਤਾਂ ਜੀ ਇਹ ਜਿਹੜੀ ਦੇਣ ਹੈ ਬਾਦਲ ਸਾਹਿਬ ਦੀ ਦੇਣ ਹੈ, ਸਾਨੂੰ ਗੁੜ੍ਹਤੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਹੈ, ਕਿਉਂਕਿ ਜਿਵੇਂ ਬਾਦਲ ਸਾਹਿਬ ਜਨਤਾ ਵਾਸਤੇ ਦਿਨ ਰਾਤ ਇੱਕ ਕਰਕੇ ਜਿਵੇਂ ਉਹਨਾਂ ਨੇ ਸੇਵਾ ਕੀਤੀ, ਜੋ ਸਾਨੂੰ ਸਿਖਾਇਆ, ਅਸੀਂ ਵੀ ਪਿੰਡ ਵਾਸੀਆਂ ਵਾਸਤੇ ਦਿਨ ਰਾਤ ਜੋ ਇੱਕ ਕਰਕੇ ਹਰ ਸਮਾਂ ਤਿਆਰ ਰਹਿੰਦੇ ਹਾਂ, ਉਹੀ ਸਾਨੂੰ ਪਿੰਡ ਵਾਸੀਆਂ ਨੇ ਪਿਆਰ ਦਿੱਤਾ ਹੈ। ਇਹ ਜੋ ਕਾਂਗਰਸ ਵਾਲਿਆਂ ਦੇ ਜਿਹੜੇ ਦੋ ਖੜੇ ਸੀ, ਉਹੀ ਉਹਨਾਂ ਨੂੰ ਮਿਲਿਆ, ਜੋ ਉਹਨਾਂ ਨੂੰ ਗੁੜ੍ਹਤੀ ਮਿਲੀ ਸੀ, ਉਹ ਉਹਨਾਂ ਨੇ ਆਪਣੀ ਸੇਵਾ ਨਿਭਾਉਂਦੇ ਸੀ, ਜਨਤਾ ਨੇ ਉਹਨਾਂ ਨੂੰ ਉਹੋ ਜਿਹਾ ਸਤਿਕਾਰ ਦਿੱਤਾ ਜਿਹੋ ਜਿਹੀ ਅਸੀਂ ਸੇਵਾ ਕਰਦੇ ਸਾਂ। ਸਾਡਾ ਜਨਤਾ ਨੇ ਮਾਣ ਸਨਮਾਨ ਰੱਖਦਿਆਂ ਹੋਇਆਂ ਸਾਨੂੰ ਜਿੱਤ ਪ੍ਰਾਪਤ ਕਰਕੇ ਪੂਰੀ ਜਿੱਤ ਮਾਣ ਇਹ ਪਿੰਡ ਦਾ ਜਿਹੜਾ ਵਿਕਾਸ ਕਰਨ ਲਈ ਸਾਨੂੰ ਅੱਗੇ ਲਿਆਂਦਾ ਜੀ।
ਹੁਣ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਪਿੰਡ ਨਿਵਾਸੀਆਂ ਨੂੰ?
ਅਸੀਂ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਹਰ ਸਮਾਂ ਹਰ ਕਦਮ ਪਿੰਡ ਦੇ ਨਾਲ, ਪਿੰਡ ਦੀ ਏਕਤਾ ਨੂੰ ਨਾਲ ਲੈ ਕੇ ਚੱਲਾਂਗੇ।
ਮੇਰੀ ਇਹ ਦਿਲੀ ਇੱਛਾ ਹੈ ਕਿ ਜਿਹੜੇ ਜੋ ਮੇਰੇ ਵਿਰੋਧੀ ਵੀ ਖੜੇ ਨੇ, ਮੈਂ ਉਹਨਾਂ ਦੇ ਘਰ ਵੀ ਜਾਵਾਂਗਾ, ਮੈਂ ਉਹਨਾਂ ਦਾ ਵੀ ਆਸ਼ੀਰਵਾਦ ਲਵਾਂਗਾ, ਕਿਉਂਕਿ ਉਹ ਮੇਰੇ ਤੋਂ ਵੱਡੇ ਨੇ, ਮੇਰੇ ਵੱਡੇ ਭਰਾ ਨੇ। ਮੈਂ ਚਾਹਣਾ ਕਿ ਮੈਂ ਸਾਰੇ ਪਿੰਡ ਨੂੰ, ਸਾਰੇ ਨਗਰ ਨੂੰ ਨਾਲ ਲੈ ਕੇ ਚੱਲਾਂ, ਤਾਂ ਕਿ ਸਾਡੇ ਭਾਈਚਾਰਕ ਸਾਂਝ ਜਿਹੜੀ ਸਾਡੀ ਬਣੀ ਰਵੇ।
ਕੀ ਨਾਮ ਬਾਈ ਜੀ ਆਪਣਾ?
ਮਨਪ੍ਰੀਤ ਸਿੰਘ ਖੇਮਾਖੇੜਾ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਦੀ ਸਰਪੰਚੀ ਦੀ ਚੋਣ ਜਿੱਤੇ ਨੇ ਜਸਵਿੰਦਰ ਸਿੰਘ ਪੱਪੂ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਜੋ ਜਸਵਿੰਦਰ ਸਿੰਘ ਪੱਪੂ ਸਰਪੰਚੀ ਦਾ ਇਲੈਕਸ਼ਨ ਜਿੱਤੇ ਆ, ਲਗਭਗ 400 ਵੋਟਾਂ ਦੇ ਲਗਭਗ ਜਿੱਤੇ ਆ ਜੀ। ਇਹਨਾਂ ਦੇ ਵਿਰੁੱਧ ਦੋ ਕੈਂਡੀਡੇਟ ਖੜੇ ਸੀ ਕਾਂਗਰਸ ਦੇ, ਉਹ ਦੋਵੇਂ ਹੀ ਹਾਰੇ ਆ। ਤੇ ਜੋ ਕਿ ਜਸਵਿੰਦਰ ਸਿੰਘ ਪੱਪੂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਲੋਕਾਂ ਦੇ ਬਹੁਤ ਕੰਮ ਕਰਵਾਏ ਆ, ਤੇ ਜੋ ਕਿ ਲੋਕਾਂ ਨੇ ਇਹਨੂੰ ਹੁਣ ਜਿਹੜਾ ਸਰਪੰਚੀ ਦਾ ਇਲੈਕਸ਼ਨ ਆਇਆ, ਇਹਦੇ ਵਿੱਚ ਬਹੁਤ ਹੀ ਪਿੰਡ ਵਾਸੀਆਂ ਨੇ ਮਾਣ ਸਤਿਕਾਰ ਦਿੱਤਾ, ਜੋ ਕਿ ਇੱਕ ਸਾਰਾ ਪਿੰਡ ਹੀ ਜਸਵਿੰਦਰ ਸਿੰਘ ਪੱਪੂ ਨਾਲ ਸਹਿਮਤ ਸੀ ਤੇ ਸਾਰੇ ਪਿੰਡ ਵਾਸੀਆਂ ਨੇ ਇਸ ਨੂੰ ਸਰਪੰਚ ਖੜਾ ਕੀਤਾ ਤੇ ਇਸ ਨੂੰ ਸਰਪੰਚ ਬਣਾਇਆ।
ਸੋ ਇਹ ਕੀ ਮੁੱਦੇ ਲੈ ਕੇ ਚੱਲੇ ਨੇ?
ਇਹ ਇਹੀ ਮੁੱਦੇ ਲੈ ਕੇ ਚੱਲੇ ਆ ਜੀ, ਜੋ ਕਿ ਪਿੰਡ ਦਾ ਵਿਕਾਸ, ਜਿਵੇਂ ਗਰੀਬਾਂ ਦਾ, ਆਪਣੇ ਪਿੱਛੇ ਜਾਓ ਫਲੈਸ਼ਾਂ ਵਾਲੀ ਆਈ ਸੀ ਸਕੀਮ, ਇਹਨਾਂ ਨੇ ਸਾਰੇ ਘਰ ਘਰ ਬਣਵਾਈਆਂ ਨੇ, ਤੇ ਬਾਕੀ ਜੋ ਪੈਨਸ਼ਨਾਂ ਜਿਹੜੇ ਗਰੀਬ ਨਹੀਂ ਸੀ ਬਣਾ ਸਕਦੇ ਉਹਨਾਂ ਦੀਆਂ ਵੀ ਬਣਵਾਈਆਂ ਨੇ। ਤੇ ਹੋਰ ਵੀ ਇਹਨਾਂ ਨੇ ਪਿੰਡ ਲੈਵਲ ਤੇ ਜਿਵੇਂ ਸਟੇਡੀਅਮ ਵਗੈਰਾ, ਜਿਵੇਂ ਜਿਹੜੇ ਨੌਜਵਾਨ ਮੁੰਡੇ ਸੀ ਉਹਨਾਂ ਨੂੰ ਵਾਲੀਬਾਲ ਦੇ ਜਾਲ ਵਗੈਰਾ ਤੇ ਆਪਣੇ ਜਿੰਮਾਂ ਦਾ ਸਮਾਨ ਵਗੈਰਾ, ਬਹੁਤ ਬਹੁਤ ਹੀ ਕੰਮ ਕਰਵਾਏ ਨੇ, ਜੋ ਕਿ ਆਪਾਂ ਗਿਣਾ ਹੀ ਨਹੀਂ ਸਕਦੇ।